ਨਗਰ ਨਿਗਮ ਵੱਲੋਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੇ ਪਵਿੱਤਰ ਤਿਉਹਾਰ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਖੁਦ ਸਫਾਈ ਨਾਲ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਮਨਾਉਣ ਲਈ ਸੜਕਾਂ ਤੇ ਨਿਕਲ ਗਏ ਹਨ। ਇਸ ਸਾਲ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਪਵਿੱਤਰ ਤਿਉਹਾਰ 16 ਅਗਸਤ ਨੂੰ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਇਸ ਸ਼ੁਭ ਮੌਕੇ ਨੂੰ ਹੋਰ ਪਵਿੱਤਰ ਅਤੇ ਅਨੁਸ਼ਾਸਿਤ ਬਣਾਉਣ ਲਈ ਪ੍ਰਿਅੰਕਾ ਸ਼ਰਮਾ ਨੇ ਇੱਕ ਵਿਸ਼ੇਸ਼ ਸਵੱਛਤਾ ਸੇਵਾ ਅਭਿਆਨ ਸ਼ੁਰੂ ਕੀਤਾ, ਜਿਸ ਦੇ ਤਹਿਤ ਸ਼ਿਵਾਲਾ ਬਾਗ ਭਾਈਆਂ ਵਿਖੇ ਪਹਿਲਾਂ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਮੰਦਿਰ ਕਮੇਟੀ ਦੇ ਅਧਿਕਾਰੀਆਂ ਅਤੇ ਮੈਂਬਰਾਂ ਨਾਲ ਇੱਕ ਮੀਟਿੰਗ ਕੀਤੀ। ਗੱਲਬਾਤ ਦੌਰਾਨ ਉਹਨਾਂ ਨੇ ਮੈਂਬਰਾਂ ਨੂੰ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੇ ਪਵਿੱਤਰ ਮੌਕੇ ਤੇ ਸਫਾਈ ਤੇ ਧਿਆਨ ਕੇਂਦਰਿਤ ਕਰਨ ਦੀ ਅਪੀਲ ਕੀਤੀ।
ਸ਼ਿਵਾਲਾ ਬਾਗ ਭਾਈਆਂ ਦੇ ਵਿੱਚ ਆਈ ਹਾਂ। ਇੱਥੇ ਪਰਮਾਤਮਾ ਕੋਲੋਂ ਨਤਮਸਤਕ ਹੋ ਕੇ ਮੈਂ ਆਸ਼ੀਰਵਾਦ ਮੰਗਿਆ ਕਿ ਹੇ ਪ੍ਰਭੂ, ਜਨਮਅਸ਼ਟਮੀ ਦੇ ਪਾਵਨ ਤਿਉਹਾਰ ਤੇ ਅਸੀਂ ਸਾਰੇ ਹੀ ਮਿਲ ਜੁਲ ਕੇ ਆਪਣੇ ਮੰਦਰ ਦੇ ਵਿੱਚ ਤੇ ਮੰਦਰ ਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਪੂਰੀ ਤਰ੍ਹਾਂ ਸਾਫ਼ ਸਫਾਈ ਕਰ ਸਕੀਏ, ਕਿਉਂਕਿ ਆਉਣ ਵਾਲੇ ਇੱਥੇ ਸਾਰੇ ਹੀ ਭਗਤ ਜਨ ਸਿਰਫ ਸ਼ਰਧਾ ਹੀ ਨਹੀਂ, ਸਵੱਛਤਾ ਦਾ ਵੀ ਅਨੁਭਵ ਕਰ ਸਕਣ। ਤੇ ਇਹਦੇ ਲਈ ਬਹੁਤ ਜ਼ਰੂਰੀ ਆ ਕਿ ਸਾਰੇ ਹੀ ਸਾਨੂੰ ਸ਼ਹਿਰ ਵਾਸੀ ਸਾਡਾ ਮਿਲ ਕੇ ਸਾਥ ਦੇਣ।
ਮੈਡਮ ਆਏ ਸੀ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਸਾਰੀਆਂ ਦੱਸੀਆਂ। ਖਾਸ ਕਰ ਮੁਸ਼ਕਲ ਹੈਗੀ ਹੈ ਸਫਾਈ ਦੀ, ਗਾਰਬੇਜ ਲਿਫਟਿੰਗ ਦੀ ਤੇ ਸਪੀਡ ਬ੍ਰੇਕਰ ਜਿਹੜੇ ਸੜਕ ਦੇ ਦੋਨੋਂ ਪਾਸੇ ਬਣਨੇ ਚਾਹੀਦੇ ਆ, ਉਹਦੇ ਬਾਰੇ ਕਾਫੀ ਡਿਟੇਲ ਡਿਸਕਸ਼ਨ ਹੋਈ ਆ। ਔਰ ਮੈਡਮ, ਸਾਨੂੰ ਬੜੀ ਖੁਸ਼ੀ ਹੈ ਕਿ ਮੈਡਮ ਨੇ ਸਾਡੀ ਸਾਰੀਆਂ ਗੱਲਾਂ ਸੁਣੀਆਂ ਔਰ ਸਾਨੂੰ ਅਸ਼ੋਰ ਕੀਤਾ ਕਿ ਇਹ ਸਾਰਾ ਕੁਝ ਸੋਲਵ ਹੋਏਗਾ।